ਸਤਿ ਸ਼੍ਰੀ ਅਕਾਲ ਜੀ, ਮੈਂ ਖਰਮ ਫਰੋਮ Max Fitness Jalandhar Rama Mandi ਤੋਂ, ਢਿਲਵਾਂ ਰੋਡ ਤੋਂ, ਤੱਲਣ ਸਾਹਿਬ ਰੋਡ ਤੋਂ। ਅ, ਅਸੀਂ ਜੀ ਹਰੇਕ ਸਾਲ ਕੋਈ ਨਾ ਕੋਈ ਕੰਪੀਟੀਸ਼ਨ ਲੈ ਕੇ ਆਉਂਦੇ ਰਹਿੰਦੇ for free everyone, for youth। ਤੋਂ ਉਸੇ ਤਰ੍ਹਾਂ ਇਸ ਸਾਲ ਵੀ ਸਾਡੇ ਡੈਡਲਿਫਟ ਕੰਪੀਟੀਸ਼ਨ ਰੱਖਿਆ ਗਿਆ, ਜੋ ਕਿ ਮੇਲ ਵਿੱਚ ਸੌ ਕੇਜੀ ਲਿਫਟ ਕਰਨਾ ਸੀਗਾ ਤੇ ਉਹਦੇ ਵਿੱਚ ਇੱਕ ਇੱਕ ਮਿੰਟ ਦੇ ਵਿੱਚ ਵਿੱਚ ਤੁਸੀਂ ਮੈਕਸਿਮਮ ਰੈਪ ਲਾਉਣੇ ਆ। ਤੇ ਇਦਾਂ ਹੀ ਸੇਮ ਟੂ ਸੇਮ ਗਰਲਸ ਦਾ ਵੀ ਕਰਵਾਇਆ ਗਿਆ, ਜਿਹਦੇ ਵਿੱਚ ਚਾਲੀ ਕਿਲੋ ਇੱਕ ਮਿੰਟ ਦੇ ਵਿੱਚ ਮੈਕਸਿਮਮ ਰੈਪੀਟੀਸ਼ਨਸ ਲਗਾਉਣੇ ਸੀਗੇ, ਜਿਹਦੇ ਵਿੱਚ ਅਸੀਂ ਅ, ਦੇਖਿਆ ਕਿ ਸਾਡੇ ਤੋਂ ਹੈਵੀ ਕਰਾਊਡ ਆਇਆ, ਕਿਉਂਕਿ ਅਸੀਂ ਦੇਖਿਆ ਜਾਂਦੇ ਆ ਕਿ ਜਿਹੜਾ ਯੂਥ ਆ ਤੇ ਆਪਣੇ ਟੀਨੇਜਰਸ ਆ, ਉਹ ਆਪਣੀ ਫਿਟਨੈਸ ਨੂੰ ਲੈ ਕੇ ਅੱਜ ਕੱਲ੍ਹ ਬਹੁਤ ਅ, ਪ੍ਰਭਾਵਿਤ ਨੇ। ਤੇ ਇਹਦੇ ਕਾਰਨ ਜੋ ਕਿ ਸਾਨੂੰ ਮੈਕਸਿਮਮ ਸਾਡੀ ਪਾਰਟੀਸਪੇਸ਼ਨ ਹੋਈ ਆ, ਤੇ ਜਿਹਦੇ ਵਿੱਚੋਂ ਮੇਲ ਚੋਂ ਹਰਮਨ ਸਿੰਘ ਨੇ ਚੁਤਾਲੀ ਰੈਪ, ਯਾਨੀ ਕਿ ਚੁਤਾਲੀ ਰੈਪ ਇੱਕ ਮਿੰਟ ਦੇ ਵਿੱਚ ਲਾ ਕੇ ਪਹਿਲਾ ਸਥਾਨ ਲਿਆ ਆ, ਤੇ ਸੈਕਿੰਡ ਐਂਡ ਥਰਡ ਨੇ ਬਤਾਲੀ ਰੈਪਸ ਲਾ ਕੇ third and second and third ਇਨਾਮ ਲਿਆ ਆ। ਇੱਦਾਂ ਹੀ ਸੇਮ ਸਾਡੇ ਗਰਲਸ ਵਿੱਚੋਂ, ਅ, ਜਿਹਦੇ ਵਿੱਚੋਂ ਕਿ ਦੀਕਸ਼ਾ ਨੇ ਮੈਕਸਿਮਮ ਰੈਪ ਲੈ ਕੇ ਅ, ਆਪਣਾ ਫਸਟ ਪਲੇਸ ਗ੍ਰੈਬ ਕੀਤੀ ਆ, ਜਿਹਦੇ ਵਿੱਚ ਉਹਨੇ ਇੱਕ ਮਿੰਟ ਦੇ ਵਿੱਚ ਉਣੰਜਾ ਰੈਪਸ ਲਗਾਏ ਨੇ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਦੀਕਸ਼ਾ ਤੇ ਮੈਂ Max Fitness Jalandhar gym ਦੀ ਇੱਕ ਪਾਰਟਿਸਪੈਂਟ ਹੈ। ਤੁਸੀਂ ਕਹਿ ਸਕਦੇ ਹੋ ਕਿ ਮੈਂ ਇੱਥੇ ਜਿਮ ਰੋਜ਼ ਆਉਂਦੀ ਹਾਂ ਤੇ ਮੈਨੂੰ ਇਹ ਜਿਮ ਬੜਾ ਵਧੀਆ ਲੱਗਦਾ, ਕਿਉਂਕਿ ਇੱਥੇ ਦੇ ਟ੍ਰੇਨਰਸ, ਇੱਥੇ ਦਾ ਐਨਵਾਇਰਮੈਂਟ ਜਿਹੜਾ ਵਿਮਨ ਫ੍ਰੈਂਡਲੀ ਆ, ਸਾਰੇ ਲਈ ਬਹੁਤ ਵਧੀਆ ਆ। ਇੱਥੇ ਜਿਹੜਾ ਕਰਾਊਡ ਆ, ਕਾਫੀ ਕੁਆਲੀਫਾਈਡ ਆ ਤੇ ਤੁਹਾਨੂੰ ਜਿਹੜੇ ਟ੍ਰੇਨਰਸ ਨੇ, ਬਹੁਤ ਵਧੀਆ ਤਰੀਕੇ ਨਾਲ ਗਾਈਡ ਕਰਦੇ ਨੇ। ਤੇ ਮੈਨੂੰ ਆ ਜਿਮ ਦਾ ਐਨਵਾਇਰਮੈਂਟ ਇਸ ਕਰਕੇ ਵਧੀਆ ਲੱਗਦਾ ਕਿਉਂਕਿ ਇੱਥੇ ਸਾਰੇ ਇਕਵਿਪਮੈਂਟਸ ਅਵੇਲੇਬਲ ਨੇ, ਭਾਵੇਂ ਉਹ ਕਾਰਡੀਓ ਦਾ ਸੈਕਸ਼ਨ ਹੋਵੇ, ਕਾਰਡੀਓ ਦਾ ਸੈਕਸ਼ਨ ਵੱਖਰਾ ਆ ਤੇ ਆਪਣਾ ਲਿਫਟਿੰਗ ਵੇਟਸ ਦਾ ਸੈਕਸ਼ਨ ਵੱਖਰਾ ਆ, ਜਿਹੜਾ ਫਰਸਟ ਫਲੋਰ ਤੇ ਆ। I think this gym, ਇਹ ਜਿਮ ਬੜਾ ਵਧੀਆ ਆ ਵਿਮਨ ਕੇ ਲਈ, ਕਿਉਂਕਿ ਅ, ਜਿਸ ਜਿਮ ਦੇ ਵਿੱਚ ਵਿਮਨਸ ਵੀ ਆਉਂਦੇ ਨੇ ਤੇ ਟ੍ਰੇਨਰਸ ਬੜੇ ਵਧੀਆ ਤੁਹਾਨੂੰ ਕੰਫਰਟੇਬਲ ਫੀਲ ਕਰਾਉਂਦੇ ਨੇ। ਤੇ ਇੱਕ ਤੋਂ ਇਹ ਤੋਂ ਦੂਜੀ ਗੱਲ ਇਹ ਆ ਕਿ ਪੰਜਾਬ ਜਿਹਦੇ ਵਿੱਚ ਨਸ਼ਿਆਂ ਦੀ ਇੰਨੀ ਡਿਪੈਂਡੈਂਸ ਆ, ਯੂਥ ਜਿਹੜੇ ਹੈਗੇ ਆ ਇੰਨੇ ਨਸ਼ਿਆਂ ਤੇ ਜਿੰਦੇ ਆ, ਤੇ ਮੈਨੂੰ ਲੱਗਦਾ ਆਪਣੀ ਮੈਂਟਲ ਤੇ ਫਿਜ਼ੀਕਲ ਹੈਲਥ ਵਾਸਤੇ ਸਾਰਿਆਂ ਨੂੰ ਜਿਮ ਜੁਆਇਨ ਕਰਨਾ ਚਾਹੀਦਾ ਆ, ਕਿਉਂਕਿ ਐਕਸਰਸਾਈਜ਼ ਨਾਲ ਸਾਡਾ ਮੈਂਟਲ ਹੈਲਥ ਤੇ ਫਿਜ਼ੀਕਲ ਹੈਲਥ ਦੋਨੋਂ ਵਧੀਆ ਹੁੰਦੇ ਨੇ। ਐਜ਼ ਅ ਮੈਡੀਕੋ ਮਾਈਸੈਲਫ, ਮੈਨੂੰ ਲੱਗਦਾ ਕਿ ਸਾਰਿਆਂ ਨੂੰ ਐਕਸਰਸਾਈਜ਼ ਡੇਲੀ ਬੇਸਿਸ ਤੇ ਕਰਨੀ ਚਾਹੀਦੀ ਆ, ਚਾਹੇ ਕਿਸੇ ਕੋਲ ਟਾਈਮ ਹੋਵੇ ਚਾਹੇ ਨਾ ਹੋਵੇ। ਆਪਣੀ ਬੋਡੀ ਲਈ ਸਾਰਿਆਂ ਨੂੰ ਇੱਕ ਘੰਟਾ ਜ਼ਰੂਰ ਕੱਢਣਾ ਚਾਹੀਦਾ। ਮੈਂ ਆਪ ਪੱਚੀ ਤੋਂ ਸਤਾਈ ਕਿਲੋ weight lose ਕੀਤਾ। ਮੈਂ ਇੱਕ ਸੌ ਪੰਜ ਕਿਲੋ ਦੀ ਸੀਗੀ ਜਦੋਂ ਮੈਂ ਇੱਥੇ ਆਈ ਤੇ ਹੁਣ ਮੈਂ ਪਚੱਤਰ ਕੇਜੀ ਦੀ ਹਾਂ ਤੇ ਮੈਨੂੰ ਬੜਾ ਵਧੀਆ ਫੀਲ ਹੁੰਦਾ, ਆਪਣੇ ਦੇ ਵਿੱਚ ਐਨਰਜੀ ਬੜੀ ਫੀਲ ਹੁੰਦੀ ਆ। ਤੇ ਮੈਂ ਇਹਦੇ ਵਿੱਚ thank you ਆਪਣੇ ਟ੍ਰੇਨਰਸ ਦਾ ਕਰਨ ਚਾਹੂੰਗੀ, ਕਿਉਂਕਿ ਉਹਨਾਂ ਨੇ ਮੈਨੂੰ ਬੜਾ ਵਧੀਆ ਮੋਟੀਵੇਟ ਕੀਤਾ ਹਰ ਚੀਜ਼ ਲਈ। ਤੇ ਅ, ਮੈਂ ਸਾਰੇ ਵਿਮਨਸ ਨੂੰ ਤੇ ਮੇਲਸ ਨੂੰ ਤੇ ਯੂਥ ਨੂੰ, ਈਵਨ ਕਿ ਐਲਡਰਲੀ ਪੀਪਲ ਨੂੰ ਕਹਿਣਾ ਚਾਹੂੰਗੀ, ਤੁਸੀਂ ਜਿਮ ਆਓ ਤੇ ਸਾਡੇ ਜਿਮ Max Fitness Jalandhar ਨੂੰ ਇੱਕ ਮੌਕਾ ਦਿਓ। Thank you so much.